ਇਹੋ ਕੁਝ ਵੀ ਉਹ ਇੱਕ ਇਹਨਾਂ ਦਾ ਕਹਿੰਦਾ ਮੈਂ ਸਕੋਰ ਬੋਲਣੇ, ਦੂਜਾ ਆਪਦਾ ਇੰਗਲੈਂਡ, ਕੈਨੇਡਾ, ਦੁਬਈ ਦੇ ਤੁਰਿਆ ਫਿਰਦਾ, ਉਹ ਜਹਾਜ਼ ਦੇ ਝੂਟੇ ਲੈਣ ਡਿਆ। ਪਰ ਲੋਕਾਂ ਨੂੰ ਉੱਥੇ ਹੁੰਦਾ ਵੀ ਫਟਾਫਟ ਸਾਨੂੰ ਪਤਾ ਲੱਗੇ ਜਿੱਤਿਆ ਕੌਣ, ਬੈਸਟ ਰੇਡਰ ਕੌਣ, ਬੈਸਟ ਜਾਫੀ ਕੌਣ ਹੈ। ਇਹਨਾਂ ਚੀਜ਼ਾਂ ਲਓ ਕਮੈਂਟਰ ਵੀਰਾਂ ਨੂੰ ਬੇਨਤੀ ਆ ਵੀ ਧਿਆਨ ਦਿਓ ਜੇ। ਹੋ ਸਕਦਾ ਮੈਨੂੰ ਲਾਈਵ ਗਾਲਾਂ ਹੀ ਕੱਢਦੇ ਹੋਣ ਵੀ ਇਹ ਕੀ ਬੋਲੀ ਜਾਂਦਾ, ਪਰ ਮੇਰੀ ਆਦਤ ਜਿਹੜਾ ਮੈਨੂੰ ਦਿਸੂਗਾ ਗਲਤ ਕੰਮ ਹੁੰਦਾ ਉਹ ਮੈਂ ਬੋਲ ਦੇਣਾ। ਮੇਰਾ ਨੁਕਸਾਨ ਹੋ ਜਾਏ ਜਾਂ ਮੇਰੇ ਕੋਈ ਚਾਰ ਸੱਜਣਾ ਤੋਂ ਦੋ ਰਹਿ ਜਾਣ, ਕੋਈ ਗੱਲ ਨਹੀਂ, ਪਰ ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਨੂੰ ਆਪਾਂ ਦੂਰ ਕਰਨਾ, ਆਪਾਂ ਹੋਕਾ ਦੇਣਾ ਵਾ ਵੀ ਉਹਨਾਂ ਨੂੰ ਆਪਾਂ ਚੰਗਾ ਕਰੀਏ, ਠੀਕ ਹੈ। ਜਿੱਦਾਂ ਹਰਜੀਤ ਜੀ ਬੋਲ ਕੇ ਗਿਆ ਇੰਟਰਨੈਸ਼ਨਲ ਦਾ ਦਰਜਾ, ਇੰਟਰਨੈਸ਼ਨਲ ਪਲੇਅਰ ਦਾ ਦਰਜਾ ਹਰ ਕਿਸੇ ਨੂੰ ਨਹੀਂ ਮਿਲ ਜਾਂਦਾ। ਉਹ ਬਹੁਤ ਚੰਦ ਪਲੇਅਰਾਂ ਦੇ ਕੋਲ ਆ ਤੇ ਚੰਦ ਨੂੰ ਮਿਲਿਆ ਜਾਂ ਚੰਦ ਨੂੰ ਹੀ ਗਾਂਹ ਮਿਲਣਾ, ਹਰ ਕਿਸੇ ਨੂੰ ਇੰਟਰਨੈਸ਼ਨਲ ਨਹੀਂ। ਇਹ ਨਹੀਂ ਕਿ ਮੈਂ ਦੁਬਈ ਖੇਡ ਆਇਆ ਤੇ ਮੈਨੂੰ ਤੁਸੀਂ ਇੰਟਰਨੈਸ਼ਨਲ ਕਹਿ ਦਿਓ, ਜਾਂ ਮੈਂ ਪਿੱਛੇ ਜੇ ਕੈਨੇਡਾ ਗਿਆ ਤਾਂ ਉੱਥੇ ਮੈਂ ਇੱਕ ਮੈਚ ਰੈਫਰੀ ਕੀਤੀ ਤੇ ਮੈਨੂੰ ਕਈ ਵੀਰ ਭਰਾ ਇੰਟਰਨੈਸ਼ਨਲ ਰੈਫਰੀ ਕਹਿਣ ਲੱਗ ਪਏ। ਨਾ, ਮੈਂ ਇੰਟਰਨੈਸ਼ਨਲ ਰੈਫਰੀ ਨਹੀਂ ਗਾ। ਇੰਟਰਨੈਸ਼ਨਲ ਰੈਫਰੀ ਉਹ ਆ ਜਾਂ ਇੰਟਰਨੈਸ਼ਨਲ ਪਲੇਅਰ ਉਹ ਆ ਜਿਹੜਾ ਕਿਸੇ ਕੰਟਰੀ ਦੀ ਟੀਮ 'ਚ ਜਾਂਦਾ। ਜਿੱਦਾਂ ਪਾਕਿਸਤਾਨ ਗਏ, ਇੰਡੀਆ ਦੀ ਟੀਮ, ਭਾਵੇਂ ਉਹ SGPC ਨੇ ਭੇਜੀ ਸੀ, ਪਰ ਟੈਗ ਦੇ ਨਾਲ ਇੰਡੀਆ ਦਾ ਸੀ ਨਾ। ਇੱਦਾਂ ਕੋਈ ਟੀਮ ਵਰਲਡ ਕੱਪ 'ਚ ਖੇਡੀ ਆ, ਕੋਈ ਇੱਥੋਂ ਪ੍ਰੋਪਰ ਟੀਮ ਬਣ ਕੇ ਜਾਂਦੀ ਆ ਕੋਈ ਫੈਡਰੇਸ਼ਨ ਵੱਲੋਂ ਜਾਂ ਸਾਡੀ ਆਲ ਇੰਡੀਆ Kabaddi ਫੈਡਰੇਸ਼ਨ ਵੱਲੋਂ, ਉਹਦੇ ਨਾਲ ਅਫੀਸ਼ੀਅਲ ਜਿਹੜੇ ਜਾਂਦੇ ਆ, ਜਿਹੜੇ ਕਮੈਂਟੇਟਰ ਜਾਂਦੇ ਆ, ਜਿਹੜੇ ਪਲੇਅਰ ਜਾਂਦੇ, ਉਹ ਇੰਟਰਨੈਸ਼ਨਲ ਗਿਣੇ ਜਾਂਦੇ ਆ। ਜਦ ਕਿ ਕਿਸੇ ਕਲੱਬ ਵੱਲੋਂ ਖੇਡਣ ਨਾਲ ਇੰਟਰਨੈਸ਼ਨਲ ਨਹੀਂ ਬਣ ਜਾਂਦਾ ਬੰਦਾ ਤੇ ਨਾ ਹੀ ਉਹ ਬੋਲਣਾ ਚਾਹੀਦਾ। ਇਸ ਕਰਕੇ ਫਿਰ ਜਿਹੜੇ ਬਣੇ ਆ ਉਹਨਾਂ ਦਾ ਰੁਤਬਾ ਵੀ ਘਟਦਾ ਵਾ। ਇਹਨਾਂ ਗੱਲਾਂ ਵੱਲ ਆਸ ਕਰਦੇ ਆ ਵੀ ਉਮੀਦ ਕਰਦੇ ਆ ਕਿ ਕਮੈਂਟੇਟਰ ਵੀਰ ਹਰ ਕਿਸੇ ਨੂੰ ਇਹ ਰੁਤਬਾ ਦੇਣ ਤੋਂ ਪਹਿਲਾਂ ਸੋਚ ਲੈਣ ਵੀ ਕਿਹੜਾ ਸ਼ਬਦ ਸਾਨੂੰ ਬੋਲਣਾ ਚਾਹੀਦਾ, ਕਿਹੜਾ ਨਹੀਂ। ਹੁਣ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਜਿਹੜੇ ਇੰਟਰਨੈਸ਼ਨਲ ਬੈਠੇ ਆ ਜਾਂ ਜਿਨ੍ਹਾਂ ਨੇ ਇੰਨੀ ਇੰਨੀ ਮਿਹਨਤ ਕੀਤੀ ਆ, ਉਹਨਾਂ ਦੇ ਸਾਹਮਣੇ ਇੱਕ ਜੰਮਦੇ ਜਵਾਕ ਨੂੰ 45 ਕਿਲੋ ਵਾਲੇ ਨੂੰ ਸੁਪਰਸਟਾਰ ਕਹੀ ਜਾਵਾਂਗੇ ਜਾਂ ਇੰਟਰਨੈਸ਼ਨਲ ਕਹੀ ਜਾਵਾਂਗੇ, ਫਿਰ ਉਹ ਕੀ ਹੋ ਗਏ ਵਿਚਾਰੇ ਜਿਨ੍ਹਾਂ ਨੇ ਸਾਰੀ ਉਮਰ ਘਾਲ ਲਈ। ਹੁਣ ਰਾਜੇ ਹੋਣੀ ਖੇਡ ਕੇ ਆਇਆ ਇੰਟਰਨੈਸ਼ਨਲ, ਕਾਕਾ ਕਲੇਰ ਇੰਟਰਨੈਸ਼ਨਲ ਹੈ, ਠੀਕ ਹੈ, ਪਾਕਿਸਤਾਨ ਖੇਡ ਕੇ ਆਇਆ। ਹੋਰ ਆਪਣੇ ਬੜੇ ਪਲੇਅਰ ਹੈ, ਜਿੱਦਾਂ ਅਰਸ਼ ਨੇ ਇੰਡੀਆ ਟੀਮ ਵੱਲੋਂ ਖੇਡ ਲਿਆ, ਮੱਖੀ ਨੇ ਖੇਡ ਲਿਆ, ਗਗਨ ਸਭਰਾ ਨੇ ਖੇਡ ਲਿਆ, ਇਹ ਇੰਟਰਨੈਸ਼ਨਲ ਦਰਜਾ ਇਹਨਾਂ ਨੂੰ ਮਿਲਿਆ। ਇਹ ਇੱਕ ਕੰਟਰੀ ਵੱਲੋਂ ਖੇਡੇ ਆ, ਇੱਕ ਦੇਸ਼ ਦੀ ਪ੍ਰਤੀਨਿਧਤਾ ਕੀਤੀ ਇਹਨਾਂ ਨੇ, ਠੀਕ ਹੈ। ਉਹ ਆ ਨਾ ਕਿ ਕੋਈ ਵੀ ਇੱਥੋਂ ਚੱਲ ਜਾਈਏ ਆਪਾਂ ਮਲੇਸ਼ੀਆ ਖੇਡਣ ਤੇ ਆਣ ਕੇ ਕਹਿ ਦਈਏ ਵੀ ਮੈਂ ਇੰਟਰਨੈਸ਼ਨਲ ਹੋ ਗਿਆ, ਨਹੀਂ। ਜਾਂ ਮੈਂ ਉੱਥੇ ਰੈਫਰੀ ਕਰ ਰਿਹਾ, ਮੈਂ ਇੰਟਰਨੈਸ਼ਨਲ ਰੈਫਰੀ ਬਣ ਗਿਆ, ਨਹੀਂ। ਮੈਂ ਉੱਥੇ ਕਮੈਂਟਰੀ ਕਰ ਰਿਹਾ, ਨਹੀਂ, ਉਹ ਨਹੀਂ। ਜਿਹਨੂੰ ਇੰਡੀਆ ਲੈਵਲ ਤੇ ਕੋਈ ਫੈਡਰੇਸ਼ਨ ਵੱਲੋਂ ਮਾਨਤਾ ਮਿਲਦੀ ਆ ਜਾਂ ਕੋਈ ਚੋਣ ਹੁੰਦੀ ਆ, ਉਹੋ ਹੀ ਇੰਟਰਨੈਸ਼ਨਲ ਬਣਦਾ ਤੇ ਉਹਨੂੰ ਉਹਦਾ ਰੁਤਬਾ ਦਿੱਤਾ ਜਾਵੇ। ਇੱਕ ਲਾਸਟ ਪੁਆਇੰਟ ਕਮੈਂਟੇਟਰ ਵੀਰਾਂ ਵਾਸਤੇ ਵੀ ਤੁਸੀਂ ਕਿਸੇ ਵੀ ਪਿੰਡ ਜਾਂਦੇ ਜੇ ਮੈਚ ਦੀ ਕਮੈਂਟਰੀ ਕਰਨ, ਠੀਕ ਆ, ਭਾਵੇਂ ਸ਼ੋਅ ਮੈਚ ਆ, ਕਲੱਬਾਂ ਵਾ ਜਾਂ ਕੁਝ ਆ, ਸਭ ਤੋਂ ਪਹਿਲਾਂ ਤੁਹਾਨੂੰ ਇਹ ਚਾਹੀਦਾ ਵਾ ਵੀ ਅਸੀਂ ਉਸ ਪਿੰਡ ਚੱਲੇ ਆ, ਉਸ ਪਿੰਡ ਤੇ ਨਿਗਾਹ ਮਾਰੀ, ਉਹ ਪਿੰਡ ਦੇ ਕਿੰਨੇ ਪੁਰਾਣੇ ਪਲੇਅਰ ਆ ਜਾਂ ਕਿੰਨੇ ਨਵੇਂ ਪਲੇਅਰ ਆ, ਜਾਂ Kabaddi ਤੋਂ ਇਲਾਵਾ ਹੋਰ ਕਿਹੜੀ ਕਿਹੜੀ ਖੇਡ ਦੇ ਪਲੇਅਰ ਹੋਏ ਆ ਉਸ ਪਿੰਡ ਦੇ, ਉਹਨਾਂ ਦਾ ਅਸੀਂ ਜ਼ਿਕਰ ਕਰੀਏ, ਉਹ ਸਾਡਾ ਫਰਜ਼ ਬਣਦਾ ਕਰਨਾ। ਪਰ ਨਹੀਂ, ਅਸੀਂ ਕੀ ਕਰਦੇ ਹਾਂ, ਅਸੀਂ ਪਹਿਲਾਂ ਵੇਖਦੇ ਹਾਂ ਵੀ ਸਰਪੰਚ ਕਿਹੜਾ ਕਿਹੜਾ ਉੱਥੇ ਆਉਣਾ, ਬਾਹਰੋਂ ਕਿਹੜਾ ਕਿਹੜਾ ਬੰਦਾ ਉੱਥੇ ਆਉਣਾ ਜਿਹਨੇ ਪੈਸੇ ਦੇਣੇ, ਉਹ ਨਹੀਂ ਯਾਰ। ਠੀਕ ਹੈ, ਪੈਸੇ ਦੀ ਲੋੜ ਹੈ ਹਰ ਕਿਸੇ ਨੂੰ, ਪਰ ਜਿਹੜੇ 20-20 ਸਾਲ, 25-25 ਸਾਲ ਖੇਡ ਕੇ ਬਾਹਰ ਵੱਟ ਤੇ ਬੈਠੇ ਆ, ਉਹਨਾਂ ਦੇ ਮਨ 'ਚ ਹੁੰਦੀ ਕੋਈ ਸਾਡਾ ਵੀ ਕੋਈ ਨਾਂ ਲਵੇ, ਅਸੀਂ Kabaddi ਖੇਡੀ ਆ, ਹੁਣ ਸਾਡੇ ਤੋਂ ਬਾਅਦ ਆ ਖੇਡਣ ਡਏ ਆ, ਕਿਤੇ ਕੋਈ ਸਾਡਾ ਵੀ ਜ਼ਿਕਰ ਹੋਵੇ। ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਜਿਹੜੇ ਪਿੰਡ ਤੁਸੀਂ ਜਾਂਦੇ ਜੇ ਨਾ ਮੈਚ ਲਾਉਣ, ਉਸ ਪਿੰਡ ਦਾ ਥੋੜ੍ਹਾ ਬਹੁਤਾ ਅਧਿਐਨ ਕਰ ਲਿਆ ਕਰੋ, ਉਹ ਪਿੰਡ ਦੇ ਕਿੰਨੇ ਪਲੇਅਰ ਆ। ਜੇ ਪਿੰਡ ਦਾ ਕੋਈ ਨਹੀਂ, ਪਿੰਡ ਦੇ ਕੋਈ ਆਂਢ ਗੁਆਂਢ ਪਿੰਡ ਦਾ ਤਾਂ ਕੋਈ ਪਲੇਅਰ ਹੋਊਗਾ ਨਾ। ਜੇ Kabaddi ਦਾ ਨਹੀਂ, ਕੋਈ ਹਾਕੀ ਦਾ ਹੋਊਗਾ, ਕੋਈ ਫੁੱਟਬਾਲ ਦਾ ਹੋਊਗਾ, ਉਹਨਾਂ ਦਾ ਜ਼ਿਕਰ ਕਰੋ। ਹਾਂ, ਤੁਸੀਂ ਉਹਨਾਂ ਦਾ ਜ਼ਿਕਰ ਕਰਦੇ, ਜੇ ਉਹ ਘਰ ਬੈਠੇ ਵੇਂਹਦੇ ਆ ਜਾਂ ਵੱਟ ਤੇ ਬੈਠੇ ਵੇਂਹਦੇ, ਉਹਨਾਂ 2 ਕਿਲੋ ਲਹੂ ਵੱਧ ਜਾਂਦਾ ਵਾ। ਜੇ ਉਹ ਪਰਿਵਾਰ 'ਚ ਬੈਠੇ ਵੇਖਣ ਡਏ ਨਾ, ਤੇ ਉਹ ਪਰਿਵਾਰ ਨੂੰ ਦੱਸਣ ਤੇ ਜਾਂ ਉਤਲੇ ਹਵਾਈ ਫਾਇਰ ਨਾ ਕਰਿਆ ਕਰੋ, ਥੋੜ੍ਹਾ ਜਿਹਾ ਜ਼ਮੀਨੀ ਲੈਵਲ ਤੇ ਆ ਜਾਓ, ਗੁੱਸਾ ਨਾ ਕਰਿਓ ਜੇ ਜ਼ਰੂਰੀ ਆ। ਜੇ ਆਪਾਂ Kabaddi ਨੂੰ ਅੱਗੇ ਲੈ ਕੇ ਜਾਣਾ ਵਾ ਜਾਂ Kabaddi ਦੇ ਨਾਲ ਪ੍ਰਮੋਟਰਾਂ ਨੂੰ ਜੋੜਨਾ, ਪੁਰਾਣੇ ਪਲੇਅਰਾਂ ਨੂੰ ਜੋੜਨਾ, ਇਹ ਜ਼ਰੂਰੀ ਆ। ਇਹਨਾਂ ਗੱਲਾਂ ਤੇ ਫੋਕਸ ਆਪਾਂ ਜ਼ਰੂਰ ਕਰੀਏ, ਠੀਕ ਨਾ? ਚਲੋ ਨਹੀਂ, ਜਿਹੜੇ ਨਹੀਂ ਆਏ ਉਹਨਾਂ ਦੀ ਮਰਜ਼ੀ, ਜਿਹੜੇ ਨਹੀਂ ਆਏ ਉਹ ਨਾ ਆਉਣ। ਇਹੋ ਸੋਚ ਆ ਫਿਰ ਆਪਣੀ। ਮੈਂ ਉਹ ਬੋਲਣ ਡਿਆ ਵੀ ਜਿਹੜੇ ਵੀ ਕਮੈਂਟਰ ਵੀਰੇ ਗਰਾਊਂਡ ਜਾਂਦੇ ਆ, ਸਾਰਿਆਂ ਲਈ ਬੋਲਣ ਡਿਆ, ਨਹੀਂ ਸਾਰਿਆਂ ਲਈ ਬੋਲਣ ਡਿਆ। ਫਿਰ ਜਿਹੜੇ ਸਮਝ ਲੈਣਾ, ਮੈਂ ਤਾਂ ਦੱਸਿਆ ਵੀ ਆਹ ਕਮੀਆਂ ਪੇਸ਼ੀਆਂ, ਵੀ ਆਹ ਕਮੀਆਂ ਪੇਸ਼ੀਆਂ ਇਹਨਾਂ ਨੂੰ ਦੂਰ ਕਰੀਏ, ਵੀ ਆਹ ਕਮੀਆਂ ਪੇਸ਼ੀਆਂ ਨੂੰ ਦੂਰ ਕਰੀਏ। ਜੇ ਤੁਸੀਂ ਉਹਨੂੰ ਆਪਣੇ ਨਾਲ ਜੋੜ ਲੈਂਦੇ ਉਹ ਵੱਖਰੀ ਗੱਲ ਆ। ਮੈਂ ਕਮੀ ਆਹ ਕਮੀਆਂ ਪੇਸ਼ੀਆਂ ਇਹਨਾਂ ਨੂੰ ਆਪਾਂ ਦੂਰ ਕਰੀਏ, ਠੀਕ ਹੈ ਨੇ? ਜਿਹੜੀਆਂ ਕਮੀਆਂ ਪੇਸ਼ੀਆਂ ਆਪਾਂ ਉਹਨਾਂ ਨੂੰ ਦੂਰ ਕਰੀਏ। ਮੈਂ ਬੇਨਤੀ ਕਰਾਂਗਾ, ਜਿੱਦਾਂ ਪਹਿਲਾਂ ਚਲੋ ਗੱਲਾਂ ਬਾਤਾਂ ਜਿਹੜੀਆਂ ਅਸੀਂ ਕੀਤੀਆਂ, ਮੇਰੇ ਵੀਰਾਂ ਨੂੰ ਕੁਝ ਬੁਰਾ ਲੱਗਾ, ਮੈਂ ਉਹਦਾ ਮਾਫੀ ਚਾਹੁੰਦਾ ਹੱਥ ਜੋੜ ਕੇ। ਉਹਨਾਂ ਦਾ ਕਹਿਣਾ ਹੈ ਵੀ ਸਾਨੂੰ ਕਹਿ ਰਿਹਾ ਜੇ ਤੁਸੀਂ ਸਹੀ ਜੇ ਤੇ ਇੱਥੇ ਆਏ ਜੇ, ਜਿਹੜੇ ਗਲਤ ਕੰਮ ਕਰਦੇ ਆ ਜਾਂ ਛਿੱਟੇ ਮਾਰਦੇ ਉਹ ਘਰ ਬੈਠੇ, ਉਹ ਸਾਹਮਣੇ ਨਹੀਂ ਆਉਣ ਡੇ। ਜੇ ਤੁਸੀਂ ਸਹੀ ਜੇ ਤਾਂ ਤੁਸੀਂ ਇੱਥੇ ਆਏ ਨਾ, ਤੁਹਾਡੇ ਦਿਲ ਤੇ ਲੱਗੀ ਆ, ਮੈਂ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਬੂਟਾ ਭਰਾ ਸਾਡਾ, ਜਿਹਦੇ ਕਰਕੇ ਅੱਜ ਸਾਡੇ ਕਮੈਂਟੇਟਰ ਜਿਹੜੇ ਆ ਰੋਜੀ ਰੋਟੀ ਤੇ ਪਏ ਆ। ਜਿੱਦਾਂ ਪ੍ਰੋਫੈਸਰ ਮੱਖਣ ਸਿੰਘ ਜੀ ਘੇਮਪੁਰੀਆਂ ਨੇ Kabaddi 'ਚ ਕਮੈਂਟਰੀ 'ਚ ਪੈਸਾ ਲਿਆਂਦਾ, ਉੱਠੇ ਆ ਤੇ ਉਹ ਬੂਟੇ ਵੀਰ ਨੂੰ ਵੇਖ ਕੇ ਉੱਠੇ ਆ, ਇਹਨੂੰ ਆਪਣਾ ਉਸਤਾਦ ਮੰਨਦੇ ਆ। ਤੇ ਉਹਨਾਂ ਨੂੰ ਮੇਰੀ ਗੱਲ ਬੁਰਾ ਲੱਗੀ ਆ, ਮੈਂ ਮਾਫੀ ਚਾਹੁੰਦਾ, ਕਿਉਂਕਿ ਮੈਂ ਉਹਨਾਂ ਵਾਸਤੇ ਨਹੀਂ ਕਿਹਾ, ਉਹ ਸਹੀ ਆ ਤੇ ਉਹ ਇੱਥੇ ਆਏ ਆ। ਕੁਝ ਪਰਸਨ ਇਹੋ ਜਿਹੇ ਆ ਜਿਹੜੇ ਗਲਤ ਹਰਕਤਾਂ ਕਰਦੇ ਆ, ਉਹਨਾਂ ਵਾਸਤੇ ਉਹ ਸਮਝ ਕੇ ਵੀ ਹੋਣਗੇ, ਪਰ ਵੀਰ ਜਾਂ ਚਲੋ ਜੋ ਵੀ ਹੋਇਆ ਨਹੀਂ ਹੋਣਾ ਚਾਹੀਦਾ, ਇਸ ਕਰਕੇ ਮਾਫੀ ਚਾਹੁੰਦੇ ਆ। ਤੇ 2 ਮਿੰਟ ਲਈ ਮਾਈਕ ਤੇ ਫਿਰ ਅਗਲੀ ਕਾਰਵਾਈ ਆਪਾਂ ਸ਼ੁਰੂ।
ਬਿਲਕੁਲ ਸਰ।
ਚਲਾ ਜਾਵੇ ਰੋਟੀ ਖਾਧੇ ਤੋਂ ਬਗੈਰ, ਇਹ ਬੇਨਤੀ ਹੈ। ਸੋ ਬੂਟਾ ਅਮਰੀਆਣਾ ਜੀ, ਦੋ ਲਫ਼ਜ਼ ਸੋ Kabaddi ਦੇ ਵਾਸਤੇ ਜ਼ਰੂਰ ਆਓ। ਬੂਟਾ ਅਮਰੀਆਣਾ ਜੀ, ਦੋ ਸ਼ਬਦ।
ਇਹ ਅਵਾਰਡ ਸਮਾਰੋਹ ਹੋ ਰਿਹਾ, ਦਿਲਬਾਗ ਘਰਿਆਲਾ ਜੀ ਕਰਾ ਰਹੇ ਆ, ਸੁੱਖਾ ਸਰਵਕੋਟ। ਉਹਨਾਂ ਕੱਲਿਆਂ ਦਾ ਨਹੀਂ, ਆਪਣਾ ਸਾਰਿਆਂ ਦਾ ਹੈ। ਤੇ ਜਿਨ੍ਹਾਂ ਦੇ ਮਾਣ ਸਨਮਾਨ ਹੋਏ ਆ, ਉਹ ਇਸ ਮਾਣ ਸਨਮਾਨ ਦੇ ਹੱਕਦਾਰ ਸੀਗੇ, ਉਹ ਤਾਂ ਹੋਏ ਆ। ਉਹਨਾਂ ਨੂੰ ਇਸ ਕਾਬਲ ਗੁਰੂ ਮਹਾਰਾਜ ਨੇ ਬਣਾਇਆ, ਉਹਨਾਂ ਦੇ ਮਾਪਿਆਂ ਨੇ, ਉਹਨਾਂ ਦੇ ਕੋਚ ਸਾਹਿਬਾਨਾਂ ਨੇ, ਉਹਨਾਂ ਦੀ ਮਿਹਨਤ ਨੇ ਬਣਾਇਆ ਹੈ। ਤੇ ਉਹਨਾਂ ਕਰਕੇ ਸਾਡੇ ਘਰਾਂ ਦੇ ਚੁੱਲ੍ਹੇ ਚੱਲਦੇ ਆ, Kabaddi ਕਰਕੇ, ਪਲੇਅਰਾਂ ਕਰਕੇ, ਪ੍ਰਬੰਧਕ ਕਮੇਟੀਆਂ ਕਰਕੇ, ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਕਰਕੇ, ਖਾਸ ਕਰਕੇ NRI ਵੀਰਾਂ ਕਰਕੇ। ਜੇ ਅੱਜ Kabaddi ਇੱਥੋਂ ਤੱਕ ਗਈ ਹੈ, ਉਹ ਆਪਣੇ ਭਰਾ ਆਪਣੇ ਪਿੰਡਾਂ ਵਿੱਚੋਂ ਮਿਹਨਤ ਕਰਕੇ, ਕੋਈ ਕੈਨੇਡਾ ਵਸ ਗਿਆ, ਕੋਈ ਇੰਗਲੈਂਡ ਵਸ ਗਿਆ, ਜਿੱਥੇ ਵੀ ਜਾ ਵਸਿਆ, ਉਹਨਾਂ ਨੇ Kabaddi ਲਈ ਭਲੇ ਲਈ ਸੋਚਿਆ ਤੇ ਆਪਾਂ ਇੱਥੇ ਬੈਠੇ ਹਾਂ। ਮੈਂ ਥੋੜ੍ਹਾ ਜਜ਼ਬਾਤੀ ਤਾਂ ਹੋ ਗਿਆ ਸੀਗਾ ਘਰਿਆਲਾ ਸਾਹਿਬ, ਕਿਉਂਕਿ ਮੇਰੇ Kabaddi ਦੇ ਵਿੱਚ ਕੈਰੀਅਰ ਤੇ 22 ਸਾਲ ਬਤੀਤ ਕੀਤੇ ਆ। ਮੈਂ ਸਭ ਤੋਂ ਜ਼ਿਆਦਾ ਸਮਾਂ ਮਾਝੇ ਦੀ ਧਰਤੀ ਤੇ ਬਤੀਤ ਕੀਤਾ, ਮਹਾਂਪੁਰਸ਼ ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਘਰਿਆਲਾ, ਉਹਨਾਂ ਦੇ ਕਰਕੇ ਤੇ ਤੁਹਾਡੇ ਕਰਕੇ। ਮੈਨੂੰ ਤਾਂ ਲੱਗਾ ਕਿਉਂਕਿ ਘਰਿਆਲਾ ਸਾਹਿਬ ਤੁਸੀਂ ਮੇਰੇ ਵੱਡੇ ਹੋ, ਮੈਂ ਕਿਸੇ ਮੁਸੀਬਤ ਦੇ ਵਿੱਚ ਸੀਗਾ। ਅੱਜ ਇੱਥੇ ਤਰਨਤਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਹਸਪਤਾਲ ਹੈ, ਮੇਰੇ ਭਾਈਆ ਜੀ ਦੀ ਬਾਂਹ ਆ ਗਈ ਹੈ ਮਸ਼ੀਨ ਦੇ ਵਿੱਚ, ਤੇ ਮੈਂ ਉੱਥੇ ਸੀਗਾ। ਮੈਂ ਘਰਿਆਲਾ ਸਾਹਿਬ ਮੈਥੋਂ ਆਇਆ ਨਹੀਂ ਜਾਣਾ, ਮੇਰੀ ਬੜੀ ਮਜਬੂਰੀ ਹੈ। ਤੇ ਘਰਿਆਲਾ ਸਾਹਿਬ ਕਹਿੰਦੇ ਨਹੀਂ ਯਾਰ, ਆਪਣੇ ਘਰ ਦਾ ਅਵਾਰਡ ਹੈ ਤੇ ਤੁਸੀਂ ਜ਼ਰੂਰ ਪਹੁੰਚਣਾ ਹੈ। ਤੇ ਮੈਂ ਘਰਿਆਲਾ ਸਾਹਿਬ ਤੁਹਾਡਾ ਤੇ ਮਾਝੇ ਦੀ ਧਰਤੀ ਦਾ ਕਦੇ ਦੇਣ ਨਹੀਂ ਦੇ ਸਕਦਾ, ਤੁਸੀਂ ਮੈਨੂੰ ਇਸ ਕਾਬਲ ਸਮਝਿਆ। ਤੇ ਵੱਡਿਆਂ ਨੇ, ਕੁਲਵੰਤ ਭਾਜੀ ਬੈਠੇ ਆ, ਸੱਜਣ ਬੈਠਾ, ਜਦੋਂ ਕੋਈ ਮੇਰਾ ਕੋਈ ਵੀ ਕਿਤੇ ਮੁਸੀਬਤ ਮਾੜੀ ਮੋਟੀ ਆ ਜਾਂਦੀ ਹੈ, ਮੈਂ ਸੱਜਣ ਯਾਰ ਆਹ ਕੰਮ ਏਦਾਂ ਹੋ ਗਿਆ, ਕਹਿੰਦਾ ਨਹੀਂ ਯਾਰ ਪਰਵਾਹ ਨਹੀਂ ਕਰਨੀ। ਪਰ ਮੈਨੂੰ ਗਿਲਾ ਕੀ ਲੱਗਾ ਸੱਜਣ ਭਾਜੀ, ਮੈਂ ਜੇ ਮੈਂ ਕਹਿ ਤਾ ਤਾਂ ਕਹਿ ਤਾ ਭਾਈ। ਹੁਣ ਅਸੀਂ ਚਾਰ ਬੁਲਾਰੇ ਆ, ਰੰਡਾਲਾ ਸਾਹਿਬ ਦਾ ਵੀ ਕੈਰੀਅਰ 20 ਸਾਲ ਦਾ ਹੋ ਗਿਆ, ਸ਼ੇਰੇ ਭਾਈ ਦਾ 20 ਸਾਲ ਦਾ ਹੋ ਗਿਆ ਤੇ ਮੇਰਾ ਛੋਟਾ ਵੀਰ ਆ ਵਰਿੰਦਰ ਖੇਮਕਰਨ। ਤੁਸੀਂ ਸਾਡੇ ਕੈਰੀਅਰ 'ਚ ਕੱਢ ਕੇ ਦੇਖ ਲਓ, ਹੋ ਸਕਦਾ ਇਨਸਾਨ ਗਲਤੀਆਂ ਦਾ ਪੁਤਲਾ, ਕਿਤੇ ਗਲਤੀ ਹੋ ਗਈ ਹੋਵੇ। 20 ਸਾਲ Kabaddi ਬੋਲਤੀ, Kabaddi ਨਾਲ ਜੁੜੇ ਪਲੇਅਰ ਬੋਲਤੇ, ਪ੍ਰਮੋਟਰ ਬੋਲਤੇ, ਸਾਡਾ ਰੁਜ਼ਗਾਰ ਚੱਲਦਾ। ਗ੍ਰਾਮ ਪੰਚਾਇਤ ਅੱਜ 5 ਸਾਲ ਦੀ ਕੋਈ ਪ੍ਰਬੰਧਕ ਕਮੇਟੀ ਬਣ ਜਾਂਦੀ ਹੈ, ਉਹ 5 ਸਾਲ ਮੇਲਾ ਕਰਵਾਉਂਦੀ ਹੈ ਪਿੰਡਾਂ ਚੋਂ ਉਗਰਾਹੀ ਕਰਕੇ। ਉਹਨਾਂ ਦਾ ਵੀ ਸਾਡਾ ਫਰਜ਼ ਬਣਦਾ ਭਾਈ ਉਹਨਾਂ ਨੂੰ ਸਤਿਕਾਰ ਦਈਏ। ਤੇ ਚਲੋ ਮੈਂ ਇੱਕ ਹੋਰ ਗੱਲ ਕਰਦਾ, ਘਰਿਆਲਾ ਸਾਹਿਬ ਇੱਕ ਨਿੱਕੀ ਜਿਹੀ ਮਿਸਟੇਕ ਹੋਰ ਕਰ ਗਏ। ਕਹਿੰਦੇ ਜਿਹੜੇ ਘਰੇ ਬੈਠੇ ਕਮੈਂਟ, ਉਹਨੇ ਅਸੀਂ ਚਾਰ ਆਏ ਆ ਤੇ 1000 ਕਮੈਂਟ ਘਰੇ ਬੈਠਾ, ਕੀ ਉਹ ਛਿੱਟੇ ਮਾਰਦੇ ਆ? ਇਹ ਗੱਲ ਦਾ ਵੀ ਜਵਾਬ ਕੱਲ੍ਹ ਨੂੰ ਲਾਈਵ ਚੱਲਦਾ ਦੇਣਾ ਪਊ। ਕਿਉਂ ਸੱਜਣ, ਦੇਣਾ ਪਊ ਕਿ ਨਹੀਂ ਦੇਣਾ ਪਊ? ਪਰ ਅਸੀਂ ਫੇਰ ਵੀ ਮਾਫੀ ਚਾਹੁੰਦੇ ਆ, ਮੇਰੇ ਤੋਂ ਕੋਈ ਮਿਸਟੇਕ ਹੋ ਗਈ, ਸਾਡੀ ਕਮੇਟੀ ਤੋਂ ਕੋਈ ਮਿਸਟੇਕ ਹੋ ਗਈ। ਸਾਰੇ ਪਲੇਅਰਾਂ ਦਾ, ਸਾਰੇ ਕੋਚ ਸਾਹਿਬਾਨਾਂ ਦਾ ਇਹ ਅਵਾਰਡ ਲਈ ਮੈਂ ਘਰਿਆਲਾ ਸਾਹਿਬ, ਮੈਂ ਤੁਸੀਂ ਵੱਡੇ ਹੋ, ਮੈਂ ਜਜ਼ਬਾਤੀ ਹੋ ਗਿਆ, ਮਾਫੀ ਚਾਹੁੰਦਾ। ਸਾਰੀ ਸੰਗਤ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ।